ਟੋਕਣ ਵਾਸਤੇ। Who are you? Who are you?
ਇਹਨੂੰ ਲਿਜਾਓ।
ਥੋੜਾ ਬਣ ਗਿਆ ਹੋ। You are only a custodian of this house. You are not a dictator. Mind you.
ਇੱਥੇ ਰੁਕ ਕੇ ਸੁਣ ਕੇ ਜਾ ਬਾਜਵਾ ਸਾਹਿਬ, ਬਾਜਵਾ ਸਾਹਿਬ, ਆਓ ਇੱਥੇ।
ਇਹ ਪੋਲੀਟੀਕਲ ਪਾਰਟੀ ਆਪੋਜੀਸ਼ਨ ਦਾ ਅਧਿਕਾਰ ਹੁੰਦਾ ਕਿ ਸਾਨੂੰ ਗਵਰਨਰ ਐਡਰੈਸ ਉੱਤੇ, ਫਰਜ਼ ਕਰੋ ਇੱਕ ਮਿੰਟ ਲਈ, 40 ਮਿੰਟ ਮਿਲੇ ਜਾਂ 45 ਮਿੰਟ ਮਿਲੇ, ਉਹ ਇਹਨਾਂ ਦਾ ਅਧਿਕਾਰ ਹੈ ਪਾਰਟੀ ਦਾ ਕਿ ਕਿਸ ਕਿਸ ਨੂੰ ਐਲੋਕੇਟ ਕਰਨੇ। ਨੰਬਰ 1 ਤੇ ਐਲੋਕੇਟ ਹੋ ਗਏ ਇਹਨਾਂ ਨੂੰ, ਜਿਵੇਂ ਕਿਹਾ 20 ਮਿੰਟ, ਔਰ ਇਹਨਾਂ ਨੇ ਬਿਲਕੁਲ ਆਪਣੇ 20 ਮਿੰਟ, 21-22 ਮਿੰਟ ਵਿੱਚ ਰਾਉਂਡ ਅਪ ਕਰ ਲਿਆ। ਨੰਬਰ 2 ਤੇ ਮੇਰਾ ਨਾਮ ਭੇਜਿਆ ਸੀ ਪਾਰਟੀ ਵੱਲੋਂ, ਮੈਨੂੰ ਓਵਰਰਾਈਡ ਕਰਕੇ ਸਪੀਕਰ ਨੇ ਸਰਦਾਰ ਪ੍ਰਗਟ ਸਿੰਘ ਨੂੰ ਬੁਲਾਤਾ, ਕੋਈ ਪ੍ਰੋਬਲਮ ਨਹੀਂ ਗੀ। ਉਹਨਾਂ ਨੇ ਵੀ ਆਪਣਾ ਐਡਰੈਸ ਜਿਹੜਾ ਸੀਗਾ ਵਾਈਂਡ ਅਪ ਕਰ ਲਿਆ 10-12 ਮਿੰਟ ਵਿੱਚ। ਹਲੇ ਵੀ 11 ਮਿੰਟ ਬਕਾਇਆ ਸੀਗੇ ਔਰ ਜਦੋਂ ਲੀਡਰ ਆਫ ਆਪੋਜੀਸ਼ਨ ਨੇ ਪੁੱਛਿਆ ਕਿ ਸਪੀਕਰ ਸਾਹਿਬ, ਹਲੇ ਵੀ ਟਾਈਮ ਹੈਗਾ, ਕਹਿੰਦਾ ਤੁਸੀਂ ਬੋਲ ਲਓ, ਤੁਸੀਂ ਅੱਗੇ ਟਾਈਮ ਵੰਡ ਨਹੀਂ ਸਕਦੇ। ਮਤਲਬ ਇਹਦੇ ਨਾਲੋਂ ਜ਼ਿਆਦਾ ਸਪਸ਼ਟ ਪੱਖਪਾਤ I don't think ਕਦੀ ਹੋਇਆ ਹੋਊਗਾ। ਕੈਮਰਿਆਂ ਵਿੱਚ ਸਾਰਾ ਕੁਝ ਕੈਦ ਹੋ ਗਿਆ ਵਾ। ਮੈਂ ਤਾਂ ਤੁਹਾਡੇ ਜ਼ਰੀਏ ਸਿਰਫ ਲੋਕਾਂ ਨੂੰ ਦੱਸਣਾ ਚਾਹੁੰਦਾ ਵਿਸ਼ਵ ਬੈਠੇ ਕਿ ਇਹ ਪਖੰਡਵਾਦ ਅੰਦਰ ਚੱਲ ਰਿਹਾ ਵਾ। ਆਪੋਜੀਸ਼ਨ ਦੀ ਆਵਾਜ਼ ਨੂੰ ਬੁਰੀ ਤਰ੍ਹਾਂ ਨਾਲ ਗੈਗ ਕੀਤਾ ਜਾ ਰਿਹਾ ਵਾ, ਝੇਡਾਂ ਕੀਤੀਆਂ ਜਾਂਦੀਆਂ ਨੇ। 92 ਜਿਹੜੇ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਬੰਧੂਆ ਮਜ਼ਦੂਰਾਂ ਦੀ ਫੌਜ ਨਾਅਰੇ ਲਾਉਣ ਨੂੰ ਰੱਖੀ ਹੋਈ ਹੈ, ਗਾਲਾਂ ਕੱਢਣ ਲਈ ਰੱਖੀ ਹੋਈ ਹੈ। ਔਰ ਮੈਂ ਸਿਰਫ ਸਪੀਕਰ ਨੂੰ ਪੁੱਛਣਾ ਚਾਹੁੰਦਾ ਕਿ ਇਹਨੂੰ ਮੇਰੇ ਪ੍ਰਤੀ ਜਿਹੜਾ ਅੰਦਰਲਾ ਜ਼ਹਿਰ ਹੈ, ਉਹ ਦੱਸਣਾ ਚਾਹੀਦਾ ਵਾ। ਕੀ ਕੋਈ ਪਰਸਨਲ ਰੰਜਿਸ਼ ਹੈ, ਇਹ ਪਹਿਲਾਂ ਇਹ ਦੱਸੇ, ਜਾਂ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਹਨੂੰ ਹਦਾਇਤ ਕੀਤੀ ਹੈ ਕਿ ਖਹਿਰੇ ਨੂੰ ਨਹੀਂ ਬੋਲਣ ਦੇਣਾ, ਇਹਨੂੰ ਸਿੱਧਾ ਕਬੂਲਣਾ ਚਾਹੀਦਾ ਵਾ। ਅਗਰ ਇਹ ਹਦਾਇਤ ਹੈ ਤਾਂ ਇਹਦਾ ਮਤਲਬ ਇਹ ਐਗਜ਼ੀਕਿਊਸ਼ਨਰ ਹੈ, ਉਸ ਸਾਜ਼ਿਸ਼ ਦਾ ਹਿੱਸਾ ਹੋ ਕੇ ਐਗਜ਼ੀਕਿਊਟ ਉਹਨਾਂ ਦੀ ਗੱਲ ਕਰ ਰਿਹਾ। ਬਹੁਤ ਮਾੜੀ ਰਵਾਇਤ ਪਾਈ ਆ ਔਰ ਇਹ ਉਹੀ ਬੰਦੇ ਨੇ ਜਿਹੜੇ ਅੰਦਰ ਮਗਰਲੇ ਸਪੀਕਰ ਨੂੰ ਅੰਨ੍ਹਾ ਬੋਲਾ ਸਪੀਕਰ ਸ਼ੋਰ ਮਚਾਉਂਦੇ ਸੀ ਔਰ ਸਦਨ ਦੇ ਟਾਈਮ ਨੂੰ ਬਹੁਤ ਛੋਟਾ ਗਰਦਾਨ ਕੇ 10-15 ਰੈਪਰੈਜ਼ੈਂਟੇਸ਼ਨ ਮਗਰਲੇ ਸਪੀਕਰ ਨੂੰ ਦਿੱਤੀਆਂ ਕਿ ਸਦਨ ਦੀ ਕਾਰਵਾਈ ਪੱਖਪਾਤ ਤੋਂ ਬਗੈਰ ਤੇ ਲੰਬੀ ਚੱਲਣੀ ਚਾਹੀਦੀ। ਇਹ ਬਸ ਤੁਹਾਡੇ ਜ਼ਰੀਏ ਜੋ ਅੰਦਰਲਾ ਵਾਤਾਵਰਨ ਹੈ ਉਹ ਦੱਸਣਾ ਚਾਹੁੰਦਾ।